ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਅੱਗੇ ਦਰਸ਼ਨ ਕਰਦੇ ਹਾਂ ਪ੍ਰਸ਼ਨੋਤਰੀ ਦੀ ਪੁਸਤਕ ਦੇ ਅਗਲੇ ਭਾਗ ਦੇ, ਜੋ ਕਿ ਸਵਾਲ ਨੰਬਰ ਤਿਰਾਸੀ ਤੋਂ ਲੈ ਕੇ ਇੱਕ ਸੌ ਇੱਕ ਤੱਕ ਹੈ। ਇਸ ਵਿੱਚ ਪ੍ਰਮੁੱਖ ਤੌਰ ਤੇ ਤਿੰਨ ਭਾਗ ਨੇ। ਸਭ ਤੋਂ ਪਹਿਲਾਂ ਭਾਈ ਮੀਹਾਂ ਜੀ ਦੀ ਸਾਖੀ, ਅਨੰਦਪੁਰ ਸਾਹਿਬ ਜੀ ਦੇ ਵਸਾਉਣ ਦੀ ਸਾਖੀ ਤੇ ਭਾਈ ਮੱਖਣ ਸ਼ਾਹ ਜੀ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲੋਂ ਵਿਦਾ ਲੈਣ ਦੀ ਸਾਖੀ। ਪਿੱਛੇ ਆਪਾਂ ਦਰਸ਼ਨ ਕਰ ਆਏ ਹਾਂ ਕਿ ਮਹਾਰਾਜ ਜੀ ਮਾਲਵੇ ਦੀ ਧਰਤੀ ਨੂੰ ਭਾਗ ਲਾਉਂਦੇ ਹੋਏ ਧਮਤਾਨ ਆ ਕੇ ਕੁਝ ਸਮਾਂ ਬਿਰਾਜੇ। ਧਮਤਾਨ ਦੀ ਧਰਤੀ ਤੇ ਹੀ ਇੱਕ ਮਹਾਨ ਗੁਰਸਿੱਖ ਦੀ ਕਰਨੀ ਕਮਾਈ ਦਾ ਵਰਣਨ ਆਉਂਦਾ ਹੈ, ਜਿਸ ਦਾ ਨਾਮ ਇਤਿਹਾਸ ਵਿੱਚ ਭਾਈ ਮੀਹਾਂ ਜੀ ਕਰਕੇ ਪ੍ਰਸਿੱਧ ਹੈ। ਅਸਲ ਵਿੱਚ ਇਹਨਾਂ ਦਾ ਮਾਂ-ਬਾਪ ਵੱਲੋਂ ਰੱਖਿਆ ਹੋਇਆ ਨਾਮ ਸੀ ਭਾਈ ਰਾਮਦੇਵ ਜੀ। ਇਹਨਾਂ ਦੇ ਪਿਤਾ ਜੀ ਭਾਈ ਨੰਦ ਲਾਲ ਜੀ, ਜੋ ਗੁਰੂ ਘਰ ਦੇ ਬੜੇ ਪ੍ਰੇਮੀ ਸਨ, ਸਤਵੇਂ ਤੇ ਛੇਵੇਂ ਪਾਤਸ਼ਾਹ ਜੀ ਦੇ ਵੇਲੇ ਇਹਨਾਂ ਨੇ ਬੜੀ ਸੇਵਾ ਕਮਾਈ ਹੈ। ਛੇਵੇਂ ਪਾਤਸ਼ਾਹ ਜੀ ਨੇ ਇਹਨਾਂ ਦੀ ਸੁੰਦਰਤਾ ਦੀ ਵਡਿਆਈ ਕਰਦਿਆਂ ਇਹਨਾਂ ਦਾ ਨਾਮ ਸੋਹਣਾ ਰੱਖਿਆ ਸੀ। ਇਸ ਤਰ੍ਹਾਂ ਇਹ ਸਿੱਖ ਸੰਗਤ ਦੇ ਵਿੱਚ ਭਾਈ ਨੰਦ ਲਾਲ ਜੀ ਸੋਹਣਾ ਕਰਕੇ ਪ੍ਰਸਿੱਧ ਹੋ ਗਏ। ਸੋ ਇਹਨਾਂ ਦੇ ਸੁਪੁੱਤਰ ਭਾਈ ਰਾਮਦੇਵ ਜੀ ਇਹ ਅੱਠਵੇਂ ਤੇ ਨੌਵੇਂ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਰਹੇ। ਖਾਸ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹਜ਼ੂਰੀ ਸਿੱਖਾਂ ਦੇ ਵਿੱਚ ਆਪ ਜੀ ਕਾਫੀ ਸਮਾਂ ਸ਼ੁਮਾਰ ਰਹੇ। ਆਪ ਜੀ ਦੀ ਪ੍ਰਮੁੱਖ ਸੇਵਾ ਸੀ ਜਲ ਢੋਣ ਦੀ, ਗਾਗਰਾਂ ਦੇ ਨਾਲ, ਮਸ਼ਕਾਂ ਦੇ ਨਾਲ। ਗੁਰੂ ਕੇ ਲੰਗਰਾਂ ਦੇ ਵਿੱਚ ਕਦੇ ਜਲ ਦਾ ਤੋਟਾ ਹੀ ਨਹੀਂ ਸੀ ਆਉਣ ਦਿੰਦੇ। ਤੇ ਜਿੱਥੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੀਵਾਨ ਸਜਾਉਣਾ ਹੁੰਦਾ, ਮਸ਼ਕਾਂ ਦੇ ਨਾਲ ਇੰਨਾ ਜਲ ਦਾ ਛਿੜਕਾਅ ਕਰ ਦਿੰਦੇ ਕਿ ਮਾਨੋ ਜਿਵੇਂ ਮੀਂਹ ਵਰਾ ਦਿੱਤਾ ਹੋਵੇ। ਐਸੀ ਸੇਵਾ ਵੇਖ ਕੇ ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਇਹ ਤਾਂ ਮੀਂਹ ਵਰਾ ਦਿੰਦਾ ਹੈ, ਭਾਵ ਇਹਦਾ ਨਾਮ ਰੱਖ ਦਿੱਤਾ ਭਾਈ ਮੀਹਾਂ। ਤੇ ਇਸ ਤਰ੍ਹਾਂ ਸਾਰੀ ਸੰਗਤ ਹੀ ਇਹਨਾਂ ਨੂੰ ਭਾਈ ਮੀਹਾਂ ਕਹਿਣ ਲੱਗੀ। ਭਾਈ ਰਾਮਦੇਵ ਨਾਮ ਦਾ ਕਿਸੇ ਨੂੰ ਚਿੱਤ ਖਿਆਲ ਵੀ ਨਾ ਰਿਹਾ। ਸੋ ਸੇਵਾ ਕਰਦਿਆਂ ਕਰਦਿਆਂ ਗਾਗਰਾਂ ਢੋਂਦਿਆਂ ਭਾਈ ਸਾਹਿਬ ਜੀ ਦੇ ਸਿਰ ਵਿੱਚ ਇੱਕ ਜ਼ਖਮ ਹੋ ਗਿਆ, ਪਰ ਆਪ ਜੀ ਨੇ ਕਦੇ ਜ਼ਖਮ ਦੀ ਪਰਵਾਹ ਨਹੀਂ ਕੀਤੀ ਤੇ ਸਾਰਾ ਸਮਾਂ ਸੇਵਾ ਦੇ ਵਿੱਚ ਹੀ ਲੱਗੇ ਰਹਿੰਦੇ। ਆਪਣੇ ਸਰੀਰ ਦੀ ਵੀ ਪਰਵਾਹ ਛੱਡ ਕੇ ਪੂਰੀ ਤਰ੍ਹਾਂ ਸੇਵਾ 'ਚ ਸਮਰਪਿਤ ਰਹੇ। ਮਾਤਾ ਨਾਨਕੀ ਜੀ ਨੇ ਜਦੋਂ ਵੇਖਿਆ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਇਹ ਸਾਰੀ ਗੱਲ ਦੱਸੀ। ਸਤਿਗੁਰੂ ਜੀ ਨੇ ਭਾਈ ਮੀਹਾਂ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਇੱਕ ਨਿਸ਼ਾਨ ਸਾਹਿਬ ਦਿੱਤਾ, ਨਗਾਰਾ ਦਿੱਤਾ, ਇੱਕ ਬਲਦ ਦਿੱਤਾ ਤੇ ਨਾਲ ਹੁਕਮ ਕੀਤਾ ਕਿ ਆਪ ਜੀ ਨਗਰਾਂ, ਪਿੰਡਾਂ, ਸ਼ਹਿਰਾਂ ਵਿੱਚ ਵਿਚਰ ਕੇ ਇਲਾਕੇ ਵਿੱਚ ਹੁਣ ਸਿੱਖੀ ਦਾ ਪ੍ਰਚਾਰ ਕਰੋ। ਭਾਈ ਸਾਹਿਬ ਜੀ ਦਸਵੇਂ ਪਾਤਸ਼ਾਹ ਜੀ ਦੇ ਵੇਲੇ ਤੱਕ ਇਹ ਸੇਵਾ ਅੱਗੇ ਜਾ ਕੇ ਨਿਭਾਉਂਦੇ ਰਹੇ। ਧਮਤਾਨ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਡ-ਅੱਡ ਇਲਾਕਿਆਂ ਵਿੱਚ ਵਿਚਰਦੇ ਹੋਏ ਕੀਰਤਪੁਰ ਸਾਹਿਬ ਪੁੱਜੇ। ਇੱਥੇ ਹੀ ਬਿਲਾਸਪੁਰ ਦੇ ਰਾਜੇ ਦੀਪ ਚੰਦ, ਜੋ ਕਿ ਉਹਨਾਂ ਬਵੰਜਾ ਰਾਜਿਆਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਕੈਦ ਦੇ ਵਿੱਚੋਂ ਰਿਹਾ ਕਰਵਾਇਆ ਸੀ। ਰਾਜੇ ਦੀਪ ਚੰਦ ਦੀ ਮੌਤ ਹੋ ਗਈ। ਉਹਦੀ ਵਿਧਵਾ ਰਾਣੀ ਰਾਣੀ ਚੰਪਾ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਿਲਾਸਪੁਰ ਆ ਕੇ ਦਰਸ਼ਨ ਦੇਣ ਲਈ ਬੇਨਤੀ ਭੇਜੀ। ਮਹਾਰਾਜ ਜੀ ਨੇ ਰਾਣੀ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ ਤੇ ਦਰਸ਼ਨ ਦੇਣ ਵਾਸਤੇ ਬਿਲਾਸਪੁਰ ਸ਼ਹਿਰ ਦੇ ਵਿੱਚ ਗਏ। ਕਹਿਲੂਰ ਰਿਆਸਤ ਸੀ। ਸੋ ਇੱਥੇ ਮਹਾਰਾਜ ਜੀ ਜਦੋਂ ਪਹੁੰਚੇ ਤਾਂ ਰਾਣੀ ਨੇ ਬੜੀ ਭਾਵਨਾ ਨਾਲ ਸੇਵਾ ਕੀਤੀ ਤੇ ਬੇਨਤੀ ਕੀਤੀ ਕਿ ਇੱਥੇ ਸਾਡੇ ਪਾਸ ਆਪ ਜੀ ਰਹੋ। ਸਤਿਗੁਰੂ ਜੀ ਨੇ ਇਹਨਾਂ ਦੇ ਨਾਲ ਬਚਨ ਕੀਤਾ ਕਿ ਅਸੀਂ ਇੱਥੇ ਹੀ ਆਪ ਜੀ ਦੀ ਰਿਆਸਤ ਦੇ ਵਿੱਚ ਇੱਕ ਨਗਰ ਵਸਾਉਣਾ ਚਾਹੁੰਦੇ ਹਾਂ। ਰਾਣੀ ਬੜੀ ਪ੍ਰਸੰਨ ਹੋਈ ਤੇ ਬੇਨਤੀ ਕੀਤੀ ਕਿ ਜੋ ਵੀ ਜ਼ਮੀਨ ਆਪ ਜੀ ਨੂੰ ਪਸੰਦ ਹੋਵੇ, ਆਪ ਜੀ ਸਾਨੂੰ ਹੁਕਮ ਕਰੋ, ਅਸੀਂ ਉਹ ਆਪ ਜੀ ਨੂੰ ਭੇਟਾ ਦੇ ਰੂਪ ਦੇ ਵਿੱਚ ਦੇਵਾਂਗੇ। ਪਰ ਮਹਾਰਾਜ ਨੇ ਭੇਟਾ ਦੇ ਰੂਪ ਵਿੱਚ ਮੁਫਤ ਵਿੱਚ ਜ਼ਮੀਨ ਲੈਣ ਤੋਂ ਇਨਕਾਰ ਕੀਤਾ ਤੇ ਸਹੀ ਕੀਮਤ ਦੇ ਕੇ ਉਹ ਜਗ੍ਹਾ ਖਰੀਦੀ। ਉਹ ਜਗ੍ਹਾ ਕਿਹੜੀ ਸੀ? ਅੱਜ ਦਾ ਅਨੰਦਪੁਰ ਸਾਹਿਬ। ਉਸ ਵੇਲੇ ਪਿੰਡ ਦਾ ਨਾਮ ਸੀ ਮਾਖੋਵਾਲ। ਇਹ ਉਜੜਿਆ ਹੋਇਆ ਪਿੰਡ ਸੀ, ਇਹ ਸਾਰਾ ਉਜਾੜ ਸੀ, ਕਿਉਂਕਿ ਇਸ ਪਿੰਡ ਦੇ ਬਾਬਤ ਇਹ ਗੱਲ ਮਸ਼ਹੂਰ ਸੀ ਕਿ ਇੱਥੇ ਮਾਖੋ ਨਾਮ ਦਾ ਇੱਕ ਦੈਂਤ ਰਹਿੰਦਾ ਹੈ, ਜੋ ਕਿਸੇ ਨੂੰ ਵੀ ਇੱਥੇ ਵਸਣ ਨਹੀਂ ਦਿੰਦਾ, ਅਨੇਕਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੇ ਦੁੱਖ ਦਿੰਦਾ ਹੈ। ਜਦੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨ ਪਏ ਤਾਂ ਸੰਗਤਾਂ ਨੂੰ ਇਹ ਵਿਸ਼ਵਾਸ ਹੋ ਗਿਆ ਕਿ ਮਹਾਰਾਜ ਨੇ ਸਾਰੇ ਦੈਂਤਾਂ, ਸਾਰੀਆਂ ਮਾੜੀਆਂ ਸ਼ਕਤੀਆਂ ਦਾ ਉਧਾਰ ਕਰ ਦਿੱਤਾ ਹੈ, ਸਾਰੀਆਂ ਬੁਰੀਆਂ ਸ਼ਕਤੀਆਂ ਨੂੰ ਇੱਥੋਂ ਖਦੇੜ ਦਿੱਤਾ ਹੈ। ਫਿਰ ਲੋਕ ਸਤਿਗੁਰੂ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਇੱਥੇ ਆਉਣ ਲੱਗੇ। ਮਹਾਰਾਜ ਜੀ ਨੇ ਇਸ ਨਗਰ ਦੀ ਮੋੜੀ ਉੱਨੀ ਜੂਨ ਸੋਲਾਂ ਸੌ ਪੈਂਹਠ ਈਸਵੀ ਦੇ ਦਿਨ ਬਾਬਾ ਬੁੱਢਾ ਸਾਹਿਬ ਜੀ ਦੇ ਪੜਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਮੋੜੀ ਗੜਵਾ ਕੇ ਇਸ ਪਿੰਡ ਦੀ ਨੀਂਹ ਰੱਖੀ ਤੇ ਇਸ ਦਾ ਨਾਮ ਆਪਣੇ ਸਤਿਕਾਰਯੋਗ ਮਾਤਾ ਜੀ ਮਾਤਾ ਨਾਨਕੀ ਜੀ ਦੇ ਨਾਮ ਦੇ ਉੱਤੇ ਰੱਖਿਆ, ਚੱਕ ਨਾਨਕੀ। ਜੀ ਹਾਂ, ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਚੱਕ ਨਾਨਕੀ ਹੈ। ਸਤਿਗੁਰੂ ਜੀ ਦੇ ਆਉਣ ਤੇ ਔਰ ਨਗਰ ਵਸਾਉਣ ਤੇ ਬੇਅੰਤ ਬੇਅੰਤ ਸੰਗਤਾਂ ਇੱਥੇ ਨਿੱਤਾ ਪ੍ਰਤੀ ਆਉਣ ਲੱਗੀਆਂ। ਮਾਝੇ ਤੋਂ, ਦੁਆਬੇ ਤੋਂ, ਮਾਲਵੇ ਤੋਂ ਔਰ ਅਨੇਕਾਂ ਹੋਰ ਇਲਾਕਿਆਂ ਤੋਂ ਸਿੱਖ ਸੰਗਤਾਂ ਚੱਕ ਨਾਨਕੀ ਦੇ ਵਿੱਚ ਵਸਣ ਵਾਸਤੇ ਵੀ ਆਉਣ ਲੱਗੀਆਂ। ਇਸ ਨਗਰ ਵਿੱਚ ਸਭ ਤੋਂ ਪਹਿਲਾਂ ਮਹਾਰਾਜ ਜੀ ਨੇ ਜਿੱਥੇ ਗੁਰਦੁਆਰਾ ਗੁਰੂ ਕੇ ਮਹਿਲ ਹੈ, ਇੱਥੇ ਸਤਿਗੁਰੂ ਜੀ ਨੇ ਮਕਾਨ ਦੀ ਉਸਾਰੀ ਕਰਵਾਈ, ਧਰਮਸ਼ਾਲਾ ਬਣਵਾਈ ਅਤੇ ਇਸੇ ਤਰ੍ਹਾਂ ਹੋਰ ਗੁਰਸਿੱਖਾਂ ਵਾਸਤੇ ਮਕਾਨ ਤਿਆਰ ਕਰਵਾਏ। ਗਰੀਬਾਂ ਲੋੜਵੰਦਾਂ ਨੂੰ ਆਪਣੇ ਕੋਲੋਂ ਮਾਇਆ ਖਰਚ ਕੇ ਮਕਾਨ ਉਸਾਰ ਕੇ ਦਿੱਤੇ। ਕੁਝ ਗਰੀਬ ਵਪਾਰੀਆਂ ਨੂੰ ਵਪਾਰ ਕਰਨ ਲਈ ਦੁਕਾਨਾਂ ਤੇ ਮਾਇਆ ਵੀ ਆਪਣੇ ਪਾਸੋਂ ਦਿੱਤੀ। ਇਸ ਤਰ੍ਹਾਂ ਬਹੁਤ ਸਾਰੇ ਵਪਾਰੀ ਚੱਕ ਨਾਨਕੀ ਦੇ ਵਿੱਚ ਆ ਕੇ ਵਸ ਗਏ। ਥੋੜ੍ਹੇ ਸਮੇਂ ਦੇ ਵਿੱਚ ਹੀ ਬੜੇ ਸੋਹਣੇ ਬਾਜ਼ਾਰ ਬਣ ਗਏ ਤੇ ਕਾਫੀ ਸਾਰੀ ਵਸੋਂ ਵੀ ਇੱਥੇ ਹੋ ਗਈ। ਸਿੱਖਾਂ ਦੇ ਨਾਲ ਨਾਲ ਇੱਕ ਵੱਡਾ ਹਿੱਸਾ ਵਸੋਂ ਦਾ ਗੈਰ ਸਿੱਖਾਂ ਦੇ ਵਿੱਚੋਂ ਹਿੰਦੂ ਤੇ ਮੁਸਲਮਾਨਾਂ ਦਾ ਵੀ ਸੀ। ਸਤਿਗੁਰੂ ਜੀ ਨੇ ਸਾਰਿਆਂ ਦੇ ਨਾਲ ਬਿਲਕੁਲ ਇੱਕ ਸਮਾਨ, ਜਿਵੇਂ ਇੱਕ ਮਾਂ-ਬਾਪ ਨੂੰ ਆਪਣੇ ਬੱਚਿਆਂ ਨਾਲ ਕਰਨਾ ਚਾਹੀਦਾ ਹੈ, ਇਸ ਤਰ੍ਹਾਂ ਦਾ ਹੀ ਵਿਵਹਾਰ ਕੀਤਾ।